ਭੁੱਖ ਹੋਵੇ ਤਾਂ ਨੀਂਦ ਨਹੀਂ ਆਉਂਦੀ, ਖੁਸ਼ੀ ਹੋਵੇ ਤਾਂ ਸੌਂਦਾ ਕੋਈ ਨਹੀਂ। ਹੱਸਦਿਆਂ ਦੇ ਨਾਲ ਹੱਸਦੇ ਸਾਰੇ, ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ। ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ। ਮਤਲਬ ਹੋਵੇ ਤਾਂ ਹੱਸ ਕੇ ਬੋਲਣ, ਬਿਨਾਂ ਮਤਲਬ ਬੁਲਾਉਂਦਾ ਕੋਈ ਨਹੀਂ। ਹੱਕ ਪਰਾਇਆ ਖੋਹੰਦੇ ਸਾਰੇ, ਆਪਣਾ ਹੱਕ ਖਵਾਉਂਦਾ ਕੋਈ ਨਹੀਂ। ਹੱਕ ਪਰਾਇਆ ਖੋਹੰਦੇ ਸਾਰੇ, ਆਪਣਾ ਹੱਕ ਖਵਾਉਂਦਾ ਕੋਈ ਨਹੀਂ। ਥਾਂ ਥਾਂ ਉੱਤੇ ਡਾਕੂ ਬੈਠੇ, ਮੌਕਾ ਹੱਥੋਂ ਗਵਾਉਂਦਾ ਕੋਈ ਨਹੀਂ। ਓਏ ਬੁੱਲ੍ਹੇ ਸ਼ਾਹ ਲੱਖ ਚਾਚੇ ਹੋਵਣ, ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਆਇਆ ਏਂ ਮਾਂ ਦੇ ਸਿਕਮ ਤੋਂ ਜਿਸਮ ਲੈ ਕੇ, ਉੱਥੇ ਕੌਣ ਸੀ ਰੋਜੀ ਪਹੁੰਚਾਉਣ ਵਾਲਾ। ਤੇ ਹੁਣ ਹੋਇਆ ਏ ਜਵਾਨ ਤੇ ਆਖਦਾ ਏ, ਮੈਂ ਹਾਂ ਆਪ ਹੀ ਖੱਟਣ ਕਮਾਉਣ ਵਾਲਾ। ਨਾ ਕਰ ਮਾਣ, ਰੱਬ ਤੋਂ ਰਹਿ ਡਰਦਾ, ਉਹ ਵੇਲਾ ਨੇੜੇ ਈ ਐ ਮੰਗ ਕੇ ਖਾਣ ਵਾਲਾ। ਕਸੂਰਮੰਦ ਉਸ ਰੱਬ ਤੋਂ ਰਹਿ ਡਰਦਾ, ਉਹ ਤਖ਼ਤੋਂ ਲਾਹ ਦਿੰਦਾ ਜੋ ਤਖ਼ਤ ਤੇ ਪਾਣ ਵਾਲਾ। ਦਿਨ ਵੀ ਮਿੱਟੀ, ਰਾਤ ਵੀ ਮਿੱਟੀ, ਮੇਰੀ ਉੱਚੀ ਜਾਤ ਵੀ ਮਿੱਟੀ। ਮਿੱਟੀ ਅੰਦਰ ਮੈਂ ਮਿੱਟੀ ਹੋਣਾ, ਮੇਰੀ ਫਿਰ ਔਕਾਤ ਵੀ ਮਿੱਟੀ। ਮਿੱਟੀ ਅੰਦਰ ਮਿੱਟੀ ਹੋਣਾ, ਮੇਰੀ ਫਿਰ ਔਕਾਤ ਵੀ ਮਿੱਟੀ। ਫੁੱਲਾਂ ਵਰਗੀ ਜ਼ਿੰਦਗੀ ਨੂੰ ਇਸ਼ਕ ਰੋਲ ਛੱਡਦੈ, ਸਰੇ ਬਾਜ਼ਾਰ ਚਾਹਵੇ ਇਸ਼ਕ ਨਚਾ ਸਕਦੈ। ਇਹ ਕੱਖ ਨਾ ਛੱਡੇ ਦੇਖ ਵਫ਼ਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ। ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ। ਦਰਦੇ ਜਿਗਰ ਸਖ਼ਤ ਸਜ਼ਾਵਾਂ ਇਸ਼ਕ ਦੀਆਂ, ਬੁੱਲ੍ਹੇ ਵਾਂਗ ਨਚਾਵੇ ਤਾਰਾਂ ਇਸ਼ਕ ਦੀਆਂ। ਔਖੇ ਪੈਂਡੇ ਲੰਮੀਆਂ ਨੇ ਰਾਹਵਾਂ ਇਸ਼ਕ ਦੀਆਂ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀਆਂ ਦੇ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀਆਂ ਦੇ ਵੇਖੇ।
ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ। ਬੁੱਲ੍ਹੇ ਸ਼ਾਹ ਉਹਦੇ ਦਰ ਮਰੀਏ, ਭਾਵੇਂ ਵੇਖੇ ਜਾਂ ਭਾਵੇਂ ਨਾ ਵੇਖੇ। ਬੁੱਲ੍ਹੇ ਸ਼ਾਹ ਉਹਦੇ ਦਰ ਮਰੀਏ, ਭਾਵੇਂ ਵੇਖੇ ਜਾਂ ਭਾਵੇਂ ਨਾ ਵੇਖੇ।